ਕੁਰਸੀ ਤਾਂ ਇੱਕ ਦਿਨ ਦੀ ਛੱਡਣੀ ਬਹੁਤ ਔਖੀ ਹੁੰਦੀ ਹੈ, ਸੀਐਮ ਦੀ ਛੱਡੀ ਕੁਰਸੀ। ਇਹ ਪੋਲੀਟੀਕਲੀ ਇੱਕ ਸਟ੍ਰੈਟਜੀ ਦੇ ਤਹਿਤ ਰਹੂਗਾ ਜਾਂ ਫਿਰ ਇਹ ਹੈ ਵੀ ਸੱਚੀਓ ਚਾਹੁੰਦੇ ਨੇ ਵੀ ਲੋਕ ਫੈਸਲਾ ਕਰਨ?
2 दिन के बाद, आज से 2 दिन के बाद मैं सीएम की कुर्सी से इस्तीफा देने जा रहा हूं।
ਸੋ ਮੈਂ ਸਮਝਦਾ ਬੜੀ ਉਹਨਾਂ ਦੇ ਅੰਦਰ ਤਿਆਗ ਦੀ ਭਾਵਨਾ ਹੈ, ਬੜੀ ਤਿਆਗ ਦੀ ਭਾਵਨਾ ਉਹਨਾਂ ਦੇ ਅੰਦਰ ਕੁੱਟ-ਕੁੱਟ ਕੇ ਭਰੀ ਹੋਈ ਆ। ਸੋ ਅੱਜ ਉਹਨਾਂ ਨੇ ਅਸਤੀਫਾ ਦੇ ਕੇ ਇੱਕ ਵਾਰ ਸਾਬਤ ਕਰਤਾ ਕਿ ਮੇਰੇ ਉੱਤੇ ਜਿਹੜੇ ਦੋਸ਼ ਲੱਗੇ ਨੇ ਉਹ ਝੂਠੇ ਨੇ, ਮਨਘੜਤ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੇ ਉੱਤੇ ਝੂਠੇ ਫਰਜ਼ੀ ਕੇਸ ਬਣਾ ਰਹੀ ਆ, ਅੰਦਰ ਜੇਲ੍ਹਾਂ 'ਚ ਭੇਜ ਰਹੀ ਆ।
ਸਿਆਸੀ ਤੌਰ ਤੇ ਤਾਂ ਨਹੀਂ ਕਿਤੇ ਇਹ ਹੋਊਗਾ ਕਿ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਿ ਆਖਰਕਾਰ ਦੇਖੋ ਜੀ ਕਿੱਡਾ ਵੱਡਾ ਤਿਆਗ ਕੀਤਾ ਹੈਗਾ ਤੇ ਸਿੱਧੇ ਤੌਰ ਤੇ ਇੱਕ ਕਲੀਨ ਚਿੱਟ ਲੋਕਾਂ ਨੂੰ ਲੱਗੇ ਤੇ ਸਿੰਪਥੈਟਿਕਲੀ ਇੱਕ ਫੈਸਲਾ ਲੋਕ ਦੇਣ, ਕਿਉਂਕਿ ਬੀਜੇਪੀ ਹੋ ਸਕਦਾ ਆਉਂਦੇ ਦਿਨਾਂ 'ਚ ਇਹ ਚੀਜ਼ ਵੀ ਕਹੇ ਵੀ ਆਖਰ ਜੀ ਸਿੰਪਥੀ ਲੈਣ ਵਾਸਤੇ ਕੇਜਰੀਵਾਲ ਨੇ ਇਹ ਕੰਮ ਕਰਿਆ।
और मैं तब तक सीएम की कुर्सी पे नहीं बैठूंगा जब तक जनता अपना फैसला ना सुना दे।
ਕਿੰਨੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਨਵੇਂ-ਨਵੇਂ ਕਾਨੂੰਨ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਪਾਸ ਕੀਤੇ, ਪਰ ਲੇਕਿਨ ਅਰਵਿੰਦ ਕੇਜਰੀਵਾਲ ਜੀ ਦਿੱਲੀ ਦੇ ਹੱਕ ਦੇ ਵਿੱਚ, ਦਿੱਲੀ ਦੇ ਲੋਕਾਂ ਦੇ ਹੱਕ ਵਿੱਚ ਡਟੇ ਰਹੇ, ਲਗਾਤਾਰ ਉਹਨਾਂ ਦੇ ਹੱਕ ਵਿੱਚ ਕੰਮ ਕਰਦੇ ਰਹੇ। ਦੇਖੋ, ਦਿੱਲੀ 'ਚ ਇੱਕ ਤਰਫਾ ਮੁਕਾਬਲਾ ਹੋਊਗਾ, ਜਿੱਦਾਂ ਪਹਿਲਾਂ ਦੋ ਵਾਰ ਹੋਇਆ, 17 ਚੋਂ 67, 17 ਚੋਂ 62, ਉਸੇ ਤਰ੍ਹਾਂ ਮੈਂ ਸਮਝਦਾ ਇਸ ਵਾਰ 70 ਦੇ 70 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਆਉਣਗੀਆਂ।
ਅਰਵਿੰਦ ਕੇਜਰੀਵਾਲ ਕਹਿੰਦੇ ਨੇ 2 ਦਿਨ ਚ ਅਸਤੀਫਾ ਦੇ ਦਾਂਗੇ, ਪਰ ਦੂਜੇ ਪਾਸੇ ਦੇਖੀਏ ਤਾਂ ਸਿਆਸੀ ਤੌਰ ਤੇ ਲਾਜ਼ਮੀ ਜਿਹੀ ਗੱਲ ਹੈ ਕਿ ਇਸ ਸਮੇਂ ਦੇ ਦੌਰਾਨ ਇੱਕ ਝਾਲ ਖੜਾ ਹੋਊਗਾ। Harpal Cheema ਨੇ ਸਾਡੇ ਨਾਲ, ਪੰਜਾਬ ਦੇ ਫਾਈਨੈਂਸ ਮਿਨਿਸਟਰ। ਚੀਮਾ ਜੀ, ਦੇਖਿਆ ਜਾਵੇ ਜਿਵੇਂ ਤੁਸੀਂ ਕਹਿ ਰਹੇ ਸੀਗੇ ਕੁਰਸੀ ਤਾਂ ਇੱਕ ਦਿਨ ਦੀ ਛੱਡਣੀ ਬਹੁਤ ਔਖੀ ਹੁੰਦੀ ਹੈ, ਸੀਐਮ ਦੀ ਛੱਡੀ ਕੁਰਸੀ, ਇਹ ਪੋਲੀਟੀਕਲੀ ਇੱਕ ਸਟ੍ਰੈਟਜੀ ਦੇ ਤਹਿਤ ਰਹੂਗਾ ਜਾਂ ਫਿਰ ਇਹ ਹੈ ਵੀ ਸੱਚੀਓ ਚਾਹੁੰਦੇ ਨੇ ਵੀ ਲੋਕ ਫੈਸਲਾ ਕਰਨ?
ਬਿਲਕੁਲ, ਅਰਵਿੰਦ ਕੇਜਰੀਵਾਲ ਜੀ ਲੋਕਾਂ ਨੂੰ ਬਹੁਤ ਪਿਆਰ ਕਰਦੇ ਨੇ। ਦੇਸ਼ ਜਾਣਦਾਗਾ ਕਿ ਜਦੋਂ ਉਹਨਾਂ ਨੇ ਆਈਆਰਐਸ ਦੀ ਨੌਕਰੀ ਛੱਡੀ, ਜਦੋਂ ਬਤੌਰ ਕਮਿਸ਼ਨਰ ਆਪਣੀ ਨੌਕਰੀ ਛੱਡੀ, ਤਾਂ ਉਹਨਾਂ ਨੇ ਜਾ ਕੇ ਲੋਕਾਂ ਦੇ, ਛੋਟੇ ਗਰੀਬ ਲੋਕਾਂ ਦੇ ਘਰਾਂ 'ਚ, ਝੁੱਗੀਆਂ ਦੇ ਅੰਦਰ, ਗਰੀਬ ਲੋਕਾਂ ਦੇ ਘਰਾਂ ਦੇ ਅੰਦਰ ਰਹਿ ਕੇ ਰਾਤਾਂ ਬਿਤਾਉਂਦੇ ਸੀ। ਉਹਨਾਂ ਦੀ ਅਸਲੀ ਜੋ ਸਥਿਤੀ ਆ ਕਿ ਕਿਵੇਂ ਉਹ ਜ਼ਿੰਦਗੀ ਜਿਉਂਦੇ ਨੇਗੇ, ਕਿਵੇਂ ਉਹ ਰੋਜ਼ ਦੀ ਜ਼ਿੰਦਗੀ ਖਾਣਾ ਪੀਣਾ ਕਰਦੇ ਨੇ, ਉਹ ਸਾਰਾ ਕੁਝ ਦੇਖ ਕੇ ਜਿਹੜਾ ਹੈਗਾ ਉਹ ਉਹਨਾਂ ਨੇ ਉਸ ਸਮੇਂ ਰਾਜਨੀਤੀ ਨੂੰ ਚੁਣਿਆ ਸੀਗਾ, ਉਸ ਸਮੇਂ ਪੋਲਿਟਿਕਸ 'ਚ ਆਏ ਸੀਗੇ। ਸੋ ਮੈਂ ਸਮਝਦਾ ਬੜੀ ਉਹਨਾਂ ਦੇ ਅੰਦਰ ਤਿਆਗ ਦੀ ਭਾਵਨਾ ਹੈਗੀ, ਬੜੀ ਤਿਆਗ ਦੀ ਭਾਵਨਾ ਉਹਨਾਂ ਦੇ ਅੰਦਰ ਕੁੱਟ-ਕੁੱਟ ਕੇ ਭਰੀ ਹੋਈ ਆ। ਸੋ ਅੱਜ ਉਹਨਾਂ ਨੇ ਅਸਤੀਫਾ ਦੇ ਕੇ ਇੱਕ ਵਾਰ ਸਾਬਤ ਕਰਤਾ ਕਿ ਮੇਰੇ ਉੱਤੇ ਜਿਹੜੇ ਦੋਸ਼ ਲੱਗੇ ਨੇ ਉਹ ਝੂਠੇ ਨੇ, ਮਨਘੜਤ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੇ ਉੱਤੇ ਝੂਠੇ ਫਰਜ਼ੀ ਕੇਸ ਬਣਾ ਰਹੀ ਆ, ਅੰਦਰ ਜੇਲ੍ਹਾਂ 'ਚ ਭੇਜ ਰਹੀ ਆ। ਸੋ ਅੱਜ ਦੇਸ਼ ਦੇ ਸਾਹਮਣੇ ਪਰਦਾਫਾਸ਼ ਹੋਇਆ ਕਿ ਅਰਵਿੰਦ ਕੇਜਰੀਵਾਲ ਜੀ ਇਮਾਨਦਾਰ ਨੇ ਔਰ ਭਾਰਤੀ ਜਨਤਾ ਪਾਰਟੀ ਝੂਠ ਦਾ ਪੁਲੰਦਾ ਗਾ ਔਰ ਕੋਈ ਨਾ ਕੋਈ ਸ਼ੜਯੰਤਰ, ਕੋਈ ਨਾ ਕੋਈ ਮੈਂ ਸਮਝਦਾ ਸਿਆਸੀ ਕੰਸਪੀਰੇਸੀ, ਪੋਲੀਟੀਕਲ ਕੰਸਪੀਰੇਸੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਰਚਦੀ ਰਹਿੰਦੀ ਹੈ। ਪਰ ਲੇਕਿਨ ਅਰਵਿੰਦ ਕੇਜਰੀਵਾਲ ਜੀ ਨੇ ਲੋਕਾਂ ਦੇ ਵਿੱਚ ਜਾ ਕੇ ਉਸ ਕੰਸਪੀਰੇਸੀ ਦਾ ਪਰਦਾਫਾਸ਼ ਕੀਤਾ ਗਾ। ਸੋ ਮੈਨੂੰ ਆਸ ਆ ਕਿ ਇੱਕ ਬਹੁਤ ਭਾਰੀ ਬਹੁਮਤ ਦੇ ਨਾਲ, ਪਹਿਲਾਂ ਨਾਲੋਂ ਵੀ ਪ੍ਰਚੰਡ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦਿੱਲੀ ਜਿੱਤੂਗੀ ਔਰ ਅਰਵਿੰਦ ਕੇਜਰੀਵਾਲ ਜੀ ਦੁਬਾਰਾ ਮੁੱਖ ਮੰਤਰੀ ਬਣਨਗੇ।
ਪਰ ਸਿਆਸੀ ਤੌਰ ਤੇ ਤਾਂ ਨਹੀਂ ਕਿਤੇ ਇਹ ਹੋਊਗਾ ਕਿ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਿ ਆਖਰਕਾਰ ਦੇਖੋ ਜੀ ਕਿੱਡਾ ਵੱਡਾ ਤਿਆਗ ਕੀਤਾ ਹੈਗਾ ਤੇ ਸਿੱਧੇ ਤੌਰ ਤੇ ਇੱਕ ਕਲੀਨ ਚਿੱਟ ਲੋਕਾਂ ਨੂੰ ਲੱਗੇ ਤੇ ਸਿੰਪਥੈਟਿਕਲੀ ਇੱਕ ਫੈਸਲਾ ਲੋਕ ਦੇਣ, ਕਿਉਂਕਿ ਬੀਜੇਪੀ ਹੋ ਸਕਦਾ ਆਉਂਦੇ ਦਿਨਾਂ 'ਚ ਇਹ ਚੀਜ਼ ਵੀ ਕਹੇ ਵੀ ਆਖਰ ਜੀ ਸਿੰਪਥੀ ਲੈਣ ਵਾਸਤੇ ਕੇਜਰੀਵਾਲ ਨੇ ਇਹ ਕੰਮ ਕਰਿਆ।
ਦੇਖੋ, ਬੀਜੇਪੀ ਜੋ ਕੁਝ ਮਰਜ਼ੀ ਕਰਦੀ ਰਹੇ, ਬੀਜੇਪੀ ਨੇ ਪਹਿਲਾਂ ਕਿੰਨੀ ਵਾਰ ਆਮ ਆਦਮੀ ਪਾਰਟੀ ਜੋ ਦਿੱਲੀ 'ਚ ਕੰਮ ਕਰ ਰਹੀ ਹੈ ਪਿਛਲੇ 10 ਸਾਲਾਂ ਤੋਂ, ਐਲਜੀ ਨੇ ਕਿੰਨੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੰਮ ਕਰਨ ਤੋਂ ਰੋਕਣ ਦਾ ਯਤਨ ਕੀਤਾ, ਕਿੰਨੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਨਵੇਂ-ਨਵੇਂ ਕਾਨੂੰਨ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਪਾਸ ਕੀਤੇ, ਪਰ ਲੇਕਿਨ ਅਰਵਿੰਦ ਕੇਜਰੀਵਾਲ ਜੀ ਦਿੱਲੀ ਦੇ ਹੱਕ ਦੇ ਵਿੱਚ, ਦਿੱਲੀ ਦੇ ਲੋਕਾਂ ਦੇ ਹੱਕ ਵਿੱਚ ਡਟੇ ਰਹੇ, ਲਗਾਤਾਰ ਉਹਨਾਂ ਦੇ ਹੱਕ ਵਿੱਚ ਕੰਮ ਕਰਦੇ ਰਹੇ। ਸੋ ਇਹ ਭਾਰਤੀ ਜਨਤਾ ਪਾਰਟੀ ਕੁਝ ਵੀ ਕਹਿੰਦੀ ਰਹੇ, ਆਮ ਆਦਮੀ ਪਾਰਟੀ ਇੱਕ ਸਿਆਸੀ ਪਾਰਟੀ ਆ। ਆਮ ਆਦਮੀ ਪਾਰਟੀ ਨੂੰ ਜਿਹੜੀ ਇੱਕ ਲੰਬਾ ਸਮਾਂ ਹੋ ਗਿਆ ਦੇਸ਼ ਦੇ ਅੰਦਰ, ਆਮ ਆਦਮੀ ਪਾਰਟੀ ਦੋ ਮੁੱਖ ਮੰਤਰੀ ਨੇ ਦੇਸ਼ ਦੇ ਅੰਦਰ ਔਰ ਦੋ ਰਾਜਾਂ 'ਚ ਅਸੀਂ ਆਪੋਜੀਸ਼ਨ ਦੇ ਵਿੱਚ ਹਾਂ ਔਰ ਬਹੁਤ ਸਾਰੇ ਰਾਜਾਂ 'ਚ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ। ਸੋ ਦੇਸ਼ ਦੇ ਸਾਹਮਣੇ ਮੈਂ ਸਮਝਦਾ ਹੂੰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਮਾਡਲ ਆ ਕਿ ਆਪੋਜੀਸ਼ਨ ਦੇ ਨੇਤਾਵਾਂ ਨੂੰ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ ਲਾ ਕੇ ਉਹਨਾਂ ਦੀ ਛਵੀ ਖਰਾਬ ਕਰੋ, ਉਹ ਅੱਜ ਪਰਦਾ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਸਾਫ ਜਿਹੜਾ ਫਾਸ ਹੋ ਗਿਆ ਔਰ ਅਰਵਿੰਦ ਕੇਜਰੀਵਾਲ ਜੀ ਲੋਕਾਂ 'ਚ ਜਾਣਗੇ ਔਰ ਦੇਸ਼ ਦੇ ਸਾਹਮਣੇ ਤਸਵੀਰ ਰੱਖਣਗੇ ਔਰ ਮੈਨੂੰ ਆਸ ਆ ਕਿ ਦਿੱਲੀ ਦੇ ਲੋਕ ਵੱਡੇ ਬਹੁਮਤ ਦੇ ਨਾਲ ਦੁਬਾਰਾ ਉਹਨਾਂ ਨੂੰ ਦਿੱਲੀ ਦਾ ਮੁੱਖ ਮੰਤਰੀ ਬਣਾਉਣਗੇ।
ਲਾਸਟ ਸਵਾਲ ਹੈ ਮੇਰਾ, ਕਿਉਂਕਿ ਇਹ ਤੋਂ ਬਾਅਦ ਤਾਂ ਖੈਰ ਤਿਆਰੀਆਂ ਤੇ ਵੀ ਰੁੱਝੋਗੇ ਤੁਸੀਂ, ਜ਼ਾਹਿਰ ਜਿਹੀ ਗੱਲ ਹੈ ਕਿਤੇ ਨਾ ਕਿਤੇ ਜਾਓਗੇ ਤੁਸੀਂ ਵੀ ਪ੍ਰਚਾਰ ਦੇ ਵਾਸਤੇ, ਪਰ ਗੱਲ ਇਹ ਹੈ ਵੀ ਇਹ ਸਾਰੇ ਪੂਰੇ ਪ੍ਰਕਰਨ ਦੇ ਵਿੱਚ ਜੇ ਦੇਖੀਏ ਤਾਂ ਬੀਜੇਪੀ ਦੇ ਨਾਲ ਹੀ ਫਾਈਟ ਦੇਖਦੇ ਹੋ ਜਾਂ ਕਾਂਗਰਸ ਵੀ ਹੋਊਗੀ? ਕਿਉਂਕਿ ਕਾਂਗਰਸ ਨਾਲ ਵੈਸੇ ਤਾਂ ਤੁਸੀਂ ਇੰਡੀਆ ਗਠਬੰਧਨ ਚ ਅਲਾਈਅੰਸ ਵੀ ਕਰਿਆ, ਸਿਚੁਏਸ਼ਨ ਦਿੱਲੀ ਦੀ ਕੀ ਰਹੂਗੀ?
ਦੇਖੋ, ਦਿੱਲੀ 'ਚ ਇੱਕ ਤਰਫਾ ਮੁਕਾਬਲਾ ਹੋਊਗਾ, ਜਿੱਦਾਂ ਪਹਿਲਾਂ ਦੋ ਵਾਰ ਹੋਇਆ, ਪਹਿਲਾਂ ਦੋ ਵਾਰ ਹੋਇਆ, 17 ਚੋਂ 67, 17 ਚੋਂ 62, ਉਸੇ ਤਰ੍ਹਾਂ ਮੈਂ ਸਮਝਦਾ ਇਸ ਵਾਰ 70 ਦੇ 70 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਆਉਣਗੀਆਂ ਔਰ ਭਾਰਤੀ ਜਨਤਾ ਪਾਰਟੀ ਜਾਂ ਦੂਜੀਆਂ ਤਮਾਮ ਪਾਰਟੀਆਂ ਉਹਨਾਂ ਨੂੰ ਜ਼ੀਰੋ, ਜਿੱਦਾਂ ਪਹਿਲਾਂ ਜ਼ੀਰੋ ਹਾਸਲ ਹੁੰਦੀ ਆ ਉਦਾਂ ਜ਼ੀਰੋ ਹਾਸਲ ਹੋਊਗੀ। ਇੱਕ ਵੱਡੀ ਲੀਡ, ਇੱਕ ਵੱਡੇ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਦੇ ਨੇਤਾ ਜਿੱਤ ਕੇ ਦਿੱਲੀ ਦੀ ਅਸੈਂਬਲੀ 'ਚ ਪਹੁੰਚਣਗੇ।
ਚਲੋ ਖੈਰ, ਕਿਉਂਕਿ ਲੋਕਾਂ ਨੇ ਹੁਣ ਇੱਕ ਵਾਰੀ ਫਿਰ ਤੋਂ ਫੈਸਲਾ ਕਰਨਾ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਜਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵੱਡਾ ਭੁਚਾਲ ਅੱਜ ਅਸਤੀਫੇ ਦੇ ਨਾਲ ਆਇਆ, ਤਾਂ ਪਰ ਉਹਨਾਂ ਨੂੰ ਇਹ ਵੀ ਉਮੀਦ ਹੈ ਵੀ ਲੋਕ ਸਾਡਾ ਸਾਥ ਦੇਣਗੇ ਤੇ ਪਹਿਲਾਂ ਵਾਂਗੂ ਨਤੀਜੇ ਨੇ ਜਿਹੜੇ ਉਹ ਸਾਹਮਣੇ ਆਉਣਗੇ। ਵੀਡੀਓ ਜਰਨਲਿਸਟ ਜੱਸੀ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।